ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਧਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9855570184।
ਠੀਕ ਆ ਵੀਰੇ, ਇੱਕ ਵੈੜ ਆ ਜੀ?
ਹਾਂਜੀ, ਇੱਕ ਹੀ ਹੈ ਬਈ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਈ ਹੈ ਬਈ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਹੋ ਗਿਆ ਹਫਤਾ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛਾ ਬਈ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ।
ਕਿੰਨਾ ਦੁੱਧ ਜੋਖ ਦਾਂਗੇ ਵੀਰੇ?
14 ਲੀਟਰ।
ਦੋ ਟਾਈਮ, ਚਾਰ ਟਾਈਮ?
ਹਾਂ ਹਾਂ, ਕਰ ਸਕਦੇ।
ਚਵਾਈ ਕਰ ਸਕਦੇ ਜੀ? ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਓਕੇ।
ਭਾਰ ਪਿੱਛੇ ਦੀ ਵੀ ਗਾਰੰਟੀ ਆ?
ਭਾਰ ਪਿੱਛੇ ਦੀ ਵੀ ਗਾਰੰਟੀ।
ਤੋਰ ਕੇ ਦਿਖਾ ਦਿਓ ਵੀਰੇ। ਕੱਦ ਕਾਠ ਚੰਗਾ ਆ ਜਾਂਦਾ ਵੀਰੇ। ਹਫਤਾ ਹੋ ਗਿਆ ਸੂਈ ਨੂੰ, ਹਫਤੇ ਤੋਂ 10 ਦਿਨ, ਬੱਚਾ ਮਗਰ ਵੱਛਾ ਜੀ। ਨੈਟ ਜਿਹੜਾ ਦੁੱਧ ਤਿਆਰ ਆ ਉਹ 14 ਕਿਲੋ ਆ। ਕੋਈ ਵੀ ਵੀਰ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ ਬਈ ਆਪਾਂ ਕਿੰਨਾ ਚੋ ਸਕਦੇ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ। ਗੁਲਾਬੀ ਥਣ ਆ, ਫੋਟ ਨਹੀਂ, ਕੋਈ ਸ਼ਾਖ ਨਹੀਂ। ਥਣਾਂ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ। ਕੱਦ ਵੇਲ ਵਾਲੀ ਆ ਜੀ, ਵਜਨ ਵਾਲੀ ਆ, ਕੋਈ ਐ ਨਹੀਂ ਵੀਰੇ ਛੋਟੀ ਵੈੜ ਨਾ ਮੰਨ ਕੇ ਆਵੇ। ਬਾਕੀ ਬਾਈ ਕਹਿੰਦਾ ਜਿੰਨਾ ਦੁੱਧ ਦੱਸਿਆ ਆਪਣੇ ਘਰੇ ਜੋਖ ਕੇ ਲੈ ਜਾਓ। ਹਵਾਨਾ ਠੋਸ ਆ, ਫਿਟਨੈਸ ਵਾਲਾ, ਕੋਈ ਐ ਟੁੱਟਵਾਂ ਲੇਵਾ ਨਹੀਂ, ਐਨ ਖੁੱਚਾਂ 'ਚ ਫਸਿਆ ਪਿਆ। ਥਣ ਨਿਖੜਵਾਂ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਤੇ ਇੱਕ ਨੰਬਰ ਆ ਜੀ।
ਚਵਾਈ ਚੂਈ ਬਹੁਤ ਚੰਗੀ ਹੈ ਬਈ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਪਾਉਣਾ ਪਾਲੇ ਬਈ, ਨਹੀਂ ਤਾਂ ਵੀ ਨਹੀਂ ਕੋਈ ਚੱਕਰ।
ਠੀਕ ਆ, ਡਿਮਾਂਡ ਜੈਸ ਤੇ ਨੋ?
48,000 ਰੁਪਏ ਦੇ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ।
ਠੀਕ ਆ, 48,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾੜਾ ਮੋਟਾ ਜਿਹਾ ਮਾਣ ਤਾਣ ਹੋ ਜਾਊਗਾ। ਵੈੜ ਚੰਗੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।